ਇਹ ਮਾਨਯੋਗ ਕਮਿਸ਼ਨਰ ਆਫਿਸਰ ਦੇ ਇੱਕ ਮਾਦੇ ਨੂੰ ਟਾਪਿਕ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਆ ਅਗੇਂਸਟ ਦਾ ਟ੍ਰੈਫਿਕ ਪ੍ਰੋਬਲਮ ਜਿਹਦੇ ਵਿੱਚ ਪੀਸੀਪੀ ਆਲੰਗਸਰ ਦੀਆਂ ਗਾਈਡਲਾਈਨਸ ਅੱਤੇ ਐਡੀਸੀਪੀ ਟ੍ਰੈਫਿਕ ਸਾਧੀਆਂ ਗਾਈਡਲਾਈਨ ਦੇ ਮੁਤਾਬਿਕ ਮੈਂ ਅਤੇ ਸਾਡੇ ਜ਼ੋਨ ਇਨਚਾਰਜ ਮੰਗਲ ਸਿੰਘ ਜੀ ਅਸੀਂ ਉਹਨਾਂ ਦੇ ਨਾਲ ਰਲ ਕੇ ਖੁਦ ਅਸੀਂ ਆਪ ਫੀਲਡ ਦੇ ਵਿੱਚ ਗੱਤਰ ਕੇ ਇਹ ਟ੍ਰੈਫਿਕ ਦੀਆਂ ਜਿਹੜੀਆਂ ਵਾਇਲੈਂਸ ਹੈਗੀਆਂ ਉਹਨਾਂ ਦੇ ਉੱਪਰ ਅਸੀਂ ਕਾਰਵਾਈ ਕਰ ਰਹੇ ਹਾਂ ਚਲਾਨ ਬਸ एवरीवनਸ ਕਰਨ ਵਾਲੇ ਦੇ ਖਲਾਫ ਜੋ ਵੀ ਅੱਜ ਪਰਲਾ ਸੀ ਕਾਰਵਾਈ ਕਰ ਸਕਦੇ ਆ ਉਹ ਕਰਦੇ ਆ ਸਰ ਈ ਚਲਾਨ ਕਿਦੋਂ ਦਾ ਸਟਾਰਟ ਹੋ ਰਿਹਾ ਦੱਸਿਆ ਜਾਂਦਾ ਕਿ 26 ਤਿੰਨ ਤੋਂ ਕੋਸ਼ਿਸ਼ ਈ ਚਲਾਨਸ ਦੀਆਂ ਜਿਹੜੀਆਂ ਕੈਮਰਸ ਵਗੈਰਾ ਇੰਸਟਾਲ ਹੋ ਚੁੱਕੇ ਹੋਏ ਨੇ ਉਹਨਾਂ ਦਾ ਇੱਕ ਡੈਮੋਪਰੇਸ਼ਨ ਚੱਲ ਰਿਹਾ ਉਹ ਜਲਦੀ ਹੀ ਸ਼ੁਰੂ ਹੋ ਜਾਵੇਗਾ ਸਰ ਹਜੇ ਵੀ ਤੁਸੀਂ ਇੱਥੇ ਪਾਸੇ ਆਏ ਜੇ ਨੋ ਪਾਰਕਿੰਗ ਦੀ ਕਾਫੀ ਬਾਤ ਬਿਲਕੁਲ ਜੀ ਸਾਡੀਆਂ ਚਲਾਨ ਬਕਸ ਦੇ ਵਿੱਚ ਅਸੀਂ ਪ੍ਰੋਪਰ ਚਲਾਨ ਕੱਟ ਰਹੇ ਹਾਂ ਰੋਂਗ ਪਾਰਕਿੰਗ ਦੇ ਹੈਗੇ ਨੇ ਕਿ ਕਿਸੇ ਵੀ ਤਰ੍ਹਾਂ ਦੇ ਟ੍ਰੈਫਿਕ ਵਾਇਲੇਸ਼ਨ ਹੈ ਜੀ ਉਹਦੇ ਅਸੀਂ ਚਲਾਨ ਕੱਟ ਰਹੇ ਹਾਂ ਸੀਸੀਟੀਵੀ ਕੈਮਰੇ ਨਾਲ ਵੀ ਨਜ਼ਰ ਰੱਖੀ ਜਾ ਰਹੀ ਹੈ ਬਿਲਕੁਲ ਜੀ ਬਿਲਕੁਲ ਉਹ ਸਾਡੇ ਆਪਰੇਟਰ ਕਾਰਪੋਰੇਸ਼ਨ ਆਫਿਸ ਦੇ ਵਿੱਚ ਬੈਠੇ ਹੋਏ ਨੇ ਉਹਨਾਂ ਦੇ ਉੱਪਰ ਵੀ ਅਸੀਂ ਗੱਲ ਲੈਂਦੇ ਜੋ ਸਾਨੂੰ ਰਿਜੈਕਸ਼ਨਸ ਹੋਈਆਂ ਹੈ ਉਹਦੇ ਉੱਪਰ ਵੀ ਪ੍ਰੋਪਰ ਕਰਦੇ ਚਲਾਨ ਦੇ ਮਾਮਲੇ ਕਈ ਲੋਕ ਦਾ ਇਸ ਤੇ ਨਜ਼ਰ ਆਉਂਦੇ ਨੇ ਤੁਹਾਨੂੰ ਕੋਈ ਅਪੀਲ ਕਰਵਾਉਣੀ ਹੈ ਦੇਖੋ ਜੀ ਮੈਂ ਉਹਨਾਂ ਨੂੰ ਇਹ ਪੀਲ ਕਰਨਾ ਚਾਹੁੰਦਾ ਹਾਂ ਕਿ ਲਾ ਸਾਰਿਆਂ ਵਾਸਤੇ ਬਰਾਬਰ ਹੈ ਚਾਹੇ ਉਹ ਸਾਡੀ ਫੈਮਿਲੀ ਦਾ ਮੈਂਬਰ ਜਾਏ ਜਾਂ ਉਹ ਕਿਸੇ ਨੂੰ ਵੀ ਬਿਲੋਂਗ ਕਰਦਾ ਹੈ ਲਾ ਹਰ ਇੱਕ ਦੇ ਆ ਬਰਾਬਰ ਹੈ ਉਹਦੇ ਜੋ ਐ ਟ੍ਰੈਫਿਕ ਚਲਾਨ ਸਕੇ ਨੇ ਉਹ ਹੋਣਗੇ